ਦੇਖ ਸੋਹਣੀਆ, ਰੋਜ਼-ਰੋਜ਼ ਰੁੱਸਣਾ ਚੰਗਾ ਨਹੀਂ ਹੁੰਦਾ। ਚੱਲ ਮੈਂ ਤੈਨੂੰ ਘਰੇ ਛੱਡਿਆ ਮੈਂ।
ਨਾ, ਮੈਂ ਨਹੀਂ ਜਾਂਦੀ।
ਕਿਉਂ ਨਹੀਂ ਜਾਂਦੀ?
ਅੱਜ ਜਿੰਨਾ ਟਾਈਮ ਮੈਨੂੰ ਫੋਨ ਕਰਕੇ ਕਹਿੰਦਾ ਨਹੀਂ ਨਾ ਘਰੇ ਆ ਜਾ, ਮੈਂ ਨਹੀਂ ਘਰੇ ਜਾਂਦੀ।
ਨਾ ਜੇ ਉਹਨੇ ਨਾ ਹੀ ਫੋਨ ਕਰਿਆ ਫੇਰ?
ਮੈਨੂੰ ਪਤਾ ਕਰੂਗਾ। ਆ ਗਿਆ ਫੋਨ। ਤੂੰ ਨਾ ਬੋਲੀ ਨਾ, ਠੀਕ ਹੈ?
ਹੈਲੋ, ਹਾਂ, ਕਿੱਥੇ ਆ?
ਮੈਂ ਮਰਨ ਆਈ ਆ, ਪੁਲ ਤੇ ਖੜੀ ਆਂ, ਅੱਜ ਛਾਲ ਮਾਰੂੰਗੀ।
ਉਹ ਯਾਰ ਪਾਗਲ ਨਾ ਹੋ, ਘਰੇ ਆ ਜਾ।
ਮੈਂ ਨਹੀਂ ਆਉਂਦੀ ਘਰੇ, ਅੱਜ ਤਾਂ ਮੇਰੀ ਲਾਸ਼ ਆਊਗੀ।
ਤੂੰ ਮੇਰੀ ਗੱਲ ਸੁਣ, ਤੇਰੇ ਕੋਲ ਹੈਗਾ ਕੋਈ ਇੱਥੇ?
ਹਾਂ, ਹੈਗਾ।
ਮੇਰੀ ਗੱਲ ਕਰਾਓ ਨਾ।
ਕਰਾਉਣੀ ਆ। ਹੁਣ ਦੇਖੀ, ਹੁਣ ਐਂ ਕਹੂਗਾ ਇਹਨੂੰ ਮਨਾ ਕੇ ਘਰੇ ਭੇਜ ਦੇ। ਆ ਮੇਰਾ ਘਰ ਵਾਲਾ, ਤੁਸੀਂ ਦੋ ਮਿੰਟ ਗੱਲ ਕਰੋਗੇ?
ਹੈਲੋ।
ਹਾਂ ਬਾਈ, ਇਹ ਸੱਚੀ ਪੁਲ ਤੇ ਖੜੀ ਹੈ?
ਹਾਂ ਬਾਈ, ਖੜੀ ਹੈ।
ਅੱਛਾ ਬਾਈ, ਮੇਰੀ ਗੱਲ ਸੁਣ ਧਿਆਨ ਨਾਲ, ਤੈਨੂੰ ਮੈਂ ਦਸ ਲੱਖ ਰੁਪਈਆ ਦਊਂਗਾ।
ਅੱਛਾ।
ਜੇ ਇਹਨੇ ਆਪਣੇ ਆਪ ਛਾਲ ਨਾ ਮਾਰੀ ਨਾ, ਇਹਨੂੰ ਧੱਕਾ ਦੇ ਦੀ ਯਾਰ।
ਉਹ ਭਰਾਵਾ, ਦਸ ਲੱਖ ਤੂੰ ਹੀ ਰੱਖ ਲੈ, ਆ ਸੋਹਣੀ ਜੀ ਜਨਾਨੀ ਮੈਂ ਰੱਖ ਲੈਂਦਾ ਬਾਈ।